ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਸ਼ੁਰੂ ਕਰਦੇ ਹਾਂ ਜੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਗੱਲ ਦੱਸ ਦੀਦਾਰ ਮੇਰਾ ਗੱਜ ਭਰ ਗਿਆ ਜਦ ਭਰਜਾਈ ਨੇ ਫੋਨ ਕੀਤਾ ਕਿ ਮਾਂ ਤੈਨੂੰ ਮਿਲਣ ਨੂੰ ਸੱਦ ਰਹੀ ਏ। ਡਾਕਟਰ ਨੇ ਆਖਿਆ ਗੁਰਦੇ ਕੰਮ ਕਰਨੋਂ ਛੱਡ ਗਏ ਨੇ ਤੇ ਫੇਫੜੇ ਵੀ ਗਲ ਗਏ ਨੇ, ਹੁਣ ਕੁਝ ਨਹੀਂ ਹੋ ਸਕਦਾ, ਘਰੇ ਸੇਵਾ ਕਰ ਲਓ। ਮੈਂ ਲੀੜੇ ਧੋਂਦੀ ਵਿਚਾਲੇ ਛੱਡ ਉਨੀ ਓਨੀ ਕੱਪੜੇ ਹੀ ਬੱਸ ਚੜ੍ਹ ਗਈ। ਬੱਸ 'ਚ ਬੈਠੀ ਨੂੰ ਯਾਦ ਆਇਆ ਕਿ ਮਾਤੜੇ ਬਟੂਆ ਤਾਂ ਖਾਲੀ ਏ। ਕੰਡਕਟਰ ਪਿੰਡ ਦਾ ਹੀ ਸੀ, ਤਾਂ ਕਰਕੇ ਉਸਨੇ ਕਿਹਾ, ਭੈਣੇ ਕੋਈ ਨਾ ਫਿਰ ਦੇ ਦਵੀਂ ਪੈਸੇ। ਕੰਡਕਟਰ ਮੇਰੇ ਉਦਾਸ ਚਿਹਰੇ, ਪਾਣੀ ਨਾਲ ਭਰੀਆਂ ਤੇ ਭਿੱਜੇ ਹੋਏ ਕੱਪੜੇ ਦੇਖ ਕੇ ਅੰਦਾਜ਼ਾ ਲਗਾ ਗਿਆ ਸੀ ਕਿ ਮੈਂ ਕਿਸ ਹਾਲਾਤਾਂ 'ਚੋਂ ਗੁਜ਼ਰ ਰਹੀ ਸੀ। ਵੇਖ ਕੇ ਪਿੰਡ ਉਤਰੀ, ਕਾਹਲੇ ਕਦਮਾਂ ਨਾਲ ਘਰ ਵੱਲ ਜਾਣ ਲੱਗੀ। ਕਦਮ ਭਾਰੇ ਲੱਗ ਰਹੇ ਸੀ, ਘਰ ਦੂਰ ਲੱਗ ਰਿਹਾ ਸੀ। ਮਾਂ ਵਰਾਂਡੇ 'ਚ ਮੰਜੇ 'ਤੇ ਪਈ ਸੀ ਤੇ ਭਰਜਾਈ ਕੋਲ ਬੈਠੀ ਉਹਨੂੰ ਨੱਪ ਘੁੱਟ ਰਹੀ ਸੀ। ਮਾਂ ਨੇ ਅੱਖਾਂ ਖੋਲ੍ਹ ਕੇ ਕਿਹਾ, ਆ ਗਈ ਪੁੱਤ? ਮੈਂ ਰੋ ਰਹੀ ਸੀ ਤੇ ਮਾਂ ਨੇ ਮੇਰੇ ਚਿਹਰੇ ਨੂੰ ਦੇਖਦੇ ਕਿਹਾ, ਪੁੱਤ ਰੋ ਨਾ, ਮੇਰੀ ਰੂਹ ਤੜਫੂ ਜੇ ਤੂੰ ਰੋਈ ਤਾਂ। ਵਾਹਿਗੁਰੂ ਵਾਹਿਗੁਰੂ ਕਰ, ਜਾਣਾ ਸਭ ਨੇ ਹੈ, ਕੀ ਅੱਗੇ ਤੇ ਕੀ ਪਿੱਛੇ। ਇੰਨਾ ਕਹਿੰਦੀ ਦੇ ਮਾਂ ਦੀਆਂ ਅੱਖਾਂ 'ਚ ਅੱਥਰੂ ਸਨ। ਮੈਂ ਮਾਂ ਦੇ ਮੱਥੇ 'ਤੇ ਹੱਥ ਫੇਰਿਆ ਤਾਂ ਉਹਨੇ ਅੱਖਾਂ ਬੰਦ ਕਰ ਲਈਆਂ। ਫਿਰ ਉਹ ਇੱਕਦਮ ਸਾਹ ਔਖੇ ਲੈਣ ਲੱਗ ਗਈ, ਫਿਰ ਗੁੰਮ-ਸੁੰਮ ਹੋ ਗਈ। ਅਸੀਂ ਪਿੰਡ 'ਚੋਂ ਡਾਕਟਰ ਬੁਲਾਇਆ। ਡਾਕਟਰ ਨੇ ਸਿਰ ਫੇਰ ਦਿੱਤਾ ਕਿ ਇਹ ਖ਼ਤਮ ਹੋ ਚੁੱਕੀ ਹੈ। ਲੱਗਾ ਜਿਵੇਂ ਮੈਨੂੰ ਹੀ ਉਡੀਕ ਰਹੀ ਸੀ ਤੇ ਰੱਬ ਤੋਂ ਕੁਝ ਪਲ ਉਹਨੇ ਮੰਗ ਕੇ ਲਏ ਹੋਣ ਕਿ ਮੇਰੀ ਧੀ ਨੂੰ ਮਿਲਣਾ ਹੈ। ਮਾਂ ਦੀਆਂ ਸਾਰੀਆਂ ਰਸਮਾਂ ਪੂਰੀਆਂ ਕਰ ਜਦ ਪੰਦਰ੍ਹਵੇਂ ਦਿਨ ਦੀ ਘਰ ਆਈ ਤਾਂ ਘਰ ਵੱਢ ਖਾਣ ਨੂੰ ਆਵੇ। ਇਕੱਲੀ ਬੈਠੀ ਰੋਂਦੀ ਰਹਿੰਦੀ। ਹੁਣ ਲੀੜੇ ਧੋਣ ਤੋਂ ਡਰ ਆਉਂਦਾ ਤੇ ਦਿਲ 'ਚ ਵਹਿਮ ਜਿਹਾ ਬੈਠਿਆ ਹੋਇਆ ਸੀ ਕਿ ਕਿਸੇ ਦਾ ਮੰਦਭਾਗਾ ਸੁਨੇਹਾ ਨਾ ਆ ਜਾਵੇ। ਸਾਲ ਬੀਤ ਗਿਆ। ਇੱਕ ਦਿਨ ਮੈਂ ਲੀੜੇ ਧੋ ਰਹੀ ਸੀ ਤੇ ਪੇਕਿਆਂ ਤੋਂ ਫੋਨ ਆਇਆ ਤੇ ਮੈਂ ਫਿਰ ਡਰਦੀ ਡਰਦੀ ਨੇ ਫੋਨ ਚੁੱਕਿਆ ਤੇ ਭਰਜਾਈ ਨੇ ਕਿਹਾ, ਵਧਾਈਆਂ ਹੋਣ ਭੈਣੇ, ਤੂੰ ਭੂਆ ਬਣਨ ਵਾਲੀ ਏਂ। ਗੱਲ ਸੁਣ ਮੇਰੀਆਂ ਅੱਖਾਂ ਖੁਸ਼ੀ ਨਾਲ ਭਰ ਗਈਆਂ ਤੇ ਮਾਂ ਵੀ ਚੇਤੇ ਆਈ ਜੋ ਸਾਰੀ ਉਮਰ ਪੋਤੇ ਪੋਤਰੀਆਂ ਨੂੰ ਤਰਸਦੀ ਮਰ ਗਈ। ਵੀਰੇ ਦੇ ਵਿਆਹ ਨੂੰ ਪੰਦਰਾਂ ਸਾਲ ਹੋ ਗਏ ਤੇ ਕਦੇ-ਕਦੇ ਮੈਨੂੰ ਲੱਗਦਾ ਹੁੰਦਾ ਸੀ ਕਿ ਮਾਂ ਹੇਰਵਾ ਕਰ ਗਈ ਸੀ ਕਿ ਵੀਰੇ ਦੇ ਕੋਈ ਜਵਾਕ ਨਹੀਂ ਹੋਇਆ। ਉਸ ਦਿਨ ਮੈਂ ਚਾਅ ਨਾਲ ਪ੍ਰਸ਼ਾਦ ਬਣਾ ਕੇ ਗੁਰੂ ਘਰ ਵੰਡ ਕੇ ਆਈ। ਮਹੀਨੇ ਗੁਜ਼ਰਦੇ ਗਏ ਤੇ ਵੀਰ ਘਰ ਧੀ ਨੇ ਜਨਮ ਲਿਆ। ਸੱਚ ਮੰਨਣਾ ਉਹ ਜਮਾਂ ਆਪਦੀ ਦਾਦੀ ਦਾ ਮੁਹਾਂਦਰਾ ਸੀ।
ਲੈ ਕੇ ਜੰਮੀ। ਇੱਕ ਪਲ ਲਈ ਲੱਗਾ ਕਿ ਸ਼ਾਇਦ ਰੱਬ ਨੇ ਮੇਰੀ ਮਾਂ ਮੋੜ ਦਿੱਤੀ। ਵੀਰਾ ਕਹਿੰਦਾ ਕਿ ਮਾਂ ਵਰਗੀ ਹੈ, ਕਿਉਂ ਨਾ ਵੀ ਨਾਮ ਵੀ ਮਾਂ ਵਾਲਾ ਹੀ ਰੱਖ ਦਈਏ। ਕਿਹਾ ਵੀਰ ਨੇ ਬੇਸ਼ੱਕ ਹਾਸੇ 'ਚ ਸੀ, ਪਰ ਸੱਚੀਂ ਉਹਦਾ ਨਾਂ ਨਰਸ ਨੇ ਪ੍ਰਸੀਨ ਕੌਰ ਰੱਖ ਦਿੱਤਾ। ਅਸੀਂ ਕਿਸੇ ਨੇ ਜ਼ਿਆਦਾ ਧਿਆਨ ਨਾ ਦਿੱਤਾ। ਫਿਰ ਘਰ ਪੁੱਜ ਕੇ ਜਦ ਵੀਹ ਦਿਨ ਬਾਅਦ ਜਨਮ ਸਰਟੀਫਿਕੇਟ ਲਿਖਵਾਉਣ ਗਿਆ ਤਾਂ ਧੀ ਦਾ ਨਾਮ ਪ੍ਰਸਿੰਨ ਕੌਰ ਲਿਖਿਆ ਦੇਖ ਹੈਰਾਨ ਹੋਇਆ ਤੇ ਬਿਨਾਂ ਕੋਈ ਸਵਾਲ ਜਵਾਬ ਕਰੇ ਸਰਟੀਫਿਕੇਟ ਲੈ ਕੇ ਘਰ ਆ ਗਿਆ। ਹੁਣ ਰੌਲਾ ਇਹ ਸੀ ਕਿ ਉਸਨੂੰ ਪ੍ਰਸੀਨੀ ਕਿਵੇਂ ਕਹੀਏ। ਮੈਂ ਕਿਹਾ, ਕੱਚਾ ਨਾਮ ਅੰਬੋ ਰੱਖ ਲਓ। ਪਤਾ ਨਹੀਂ ਕਿਵੇਂ ਸਾਰਿਆਂ ਨੂੰ ਅੰਬੋ ਅੰਬੋ ਕਹਿਣ ਦੀ ਆਦਤ ਪੈ ਗਈ। ਭਤੀਜੀ ਵੱਡੀ ਹੁੰਦੀ ਗਈ ਤੇ ਉਹਦੀਆਂ ਹਰਕਤਾਂ ਬਿਲਕੁਲ ਆਪਦੀ ਦਾਦੀ ਯਾਨੀ ਕਿ ਮੇਰੀ ਮਾਂ ਵਰਗੀਆਂ ਸੀ। ਭਾਂਡੇ ਇੱਧਰ-ਉੱਧਰ ਨਾ ਹੋਣ ਦਿੰਦੀ। ਇੱਕ ਹੱਥ ਢਾਕਾਂ 'ਤੇ ਰੱਖ ਕੇ ਦੂਜੇ ਹੱਥ ਨਾਲ ਗੱਲ ਸਮਝਾਉਂਦੀ। ਆਪਦੇ ਨਿੱਕੇ ਭਰਾ 'ਤੇ ਪੂਰਾ ਰੋਹਬ ਰੱਖਦੀ ਤੇ ਹਰ ਵਕਤ ਉਸਦੀ ਬਾਡੀਗਾਰਡ ਬਣੀ ਰਹਿੰਦੀ। ਹੈਰਾਨੀ ਦੀ ਗੱਲ ਸੀ, ਉਸਦੇ ਗੱਲ੍ਹ 'ਤੇ ਵੀ ਉਸਦੇ ਤਿਲ ਸੀ ਜਿੱਥੇ ਮਾਂ ਦੇ ਸੀ। ਇੱਕ ਵਾਰ ਘਰੇ ਕੋਈ ਦੂਰ ਦਾ ਰਿਸ਼ਤੇਦਾਰ ਆਇਆ ਤੇ ਭਰਜਾਈ ਵੀਰੇ ਨੂੰ ਕਹਿਣ ਲੱਗੀ ਕਿ ਅੰਬੋ ਏਥੇ ਨਾਲ ਦੇ ਘਰ ਗਈ ਏ, ਅੰਬੋ ਨੂੰ ਜਾ ਕੇ ਲੈ ਆਓ, ਕਿਤੇ ਨਾਲੇ 'ਚ ਨਾ ਡਿੱਗ ਜੇ ਕੱਲੀ ਆਉਂਦੀ। ਭਰਾ ਆਖਣ ਲੱਗਾ, ਨਹੀਂ ਡਿੱਗਦੀ, ਉਹਨੇ ਤਾਂ ਛਾਲਾਂ ਮਾਰਦੀ ਨੇ ਆਉਣਾ। ਰਿਸ਼ਤੇਦਾਰ ਭਰਾ ਭਾਬੀ ਨੂੰ ਬਹਿਸ ਦੇ ਨਾਲ ਦੇਖਣ ਦੇਖ ਕੇ ਕਹਿਣ ਲੱਗੇ, ਭਾਈ ਆਪੇ ਜਾ ਕੇ ਲੈ ਆਓ, ਬਜ਼ੁਰਗ ਬੰਦੇ ਦਾ ਕੋਈ ਪਤਾ ਨਹੀਂ ਕਦੋਂ ਲੱਤ ਨੂੰ ਮਰੋੜਾ ਆ ਜਾਏ, ਬਥੇਰੀ ਥਾਈਂ ਡਿੱਗ ਕੇ ਚੂਲੇ ਟੁੱਟੇ ਆ। ਭਰਾ ਭਾਬੀ ਇੱਕ ਦੂਜੇ ਵੱਲ ਵੇਖ ਕੇ ਹੱਸੇ ਤੇ ਉਹਨਾਂ ਨੇ ਕੁਝ ਬੋਲਣ ਤੋਂ ਪਹਿਲਾਂ ਅੰਬੋ ਨੂੰ ਨੱਚਦੀ ਟੱਪਦੀ ਆਈ। ਭਾਬੀ ਨੇ ਕਿਹਾ, ਅੰਬੋ ਪੁੱਤ, ਇੱਧਰ ਆ, ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ। ਅੰਬੋ ਨੇ ਸਭ ਨੂੰ ਬੁਲਾਇਆ ਤੇ ਰਿਸ਼ਤੇਦਾਰ ਕੱਚੇ ਜਿਹੇ ਹੋ ਗਏ, ਸ਼ਾਇਦ ਮਨ ਹੀ ਮਨ ਹੱਸਦੇ ਵੀ ਹੋਣ। ਮਾਂ ਦੀਆਂ ਨਿੱਕੇ ਪੰਨੇ ਦੀਆਂ ਫੁਲਕਾਰੀਆਂ ਵਾਂਗ ਕੱਢੀ ਚੁੰਨੀ ਨਿੱਕੀ ਅੰਬੋ ਤਹਿਆਂ ਮਾਰ ਕੇ ਰੱਖਦੀ। ਕਦੇ-ਕਦੇ ਚੌੜ ਨਾਲ ਉਹ ਸਾਰਿਆਂ ਦੇ ਸਿਰ ਪਲੋਸ ਦਿੰਦੀ। ਕਈ ਵਾਰ ਚੀਜ਼ਾਂ ਲੁਕੋ ਕੇ ਸਰ੍ਹਾਣੇ ਥੱਲੇ ਰੱਖ ਦਿੰਦੀ, ਜਿਵੇਂ ਵੀਰੇ ਦਾ ਸੁੱਕਿਆ ਰੁਮਾਲ, ਕੋਈ ਵਾਧੂ ਸੁੱਬੀ ਜਾਂ ਹੋਰ ਕੋਈ ਚੀਜ਼ ਜੋ ਅਸੀਂ ਵਾਧੂ ਸਮਝ ਕੇ ਸੁੱਟ ਦਿੱਤੀ ਹੋਵੇ, ਉਹਨੂੰ ਕੰਮ ਦੀ ਲੱਗੀ ਹੋਵੇ। ਜੇ ਚਾਚੇ ਘਰ ਕੋਈ ਭਾਂਡਾ ਚਲਾ ਜਾਂਦਾ ਤਾਂ ਸਿਆਣ ਸਿਆਣ ਕੇ ਚਮਚੇ ਤੱਕ ਆਪਦੇ ਘਰ ਲੈ ਆਉਂਦੀ। ਕਦੇ-ਕਦੇ ਪਾਣੀ ਵੀ ਉਲਕ ਨਾਲ ਪੀਂਦੀ ਕਿ ਗਲਾਸ ਐਵੇਂ ਕਿਉਂ ਜੂਠਾ ਕਰਨਾ।
ਜਦੋਂ ਉਹ ਆਈ ਤਾਂ ਮਾਂ ਦੀ ਥਾਂ ਭਰਨ ਲੱਗੀ ਸੀ। ਉਹਦੇ ਆਹਰੇ ਲੱਗੇ ਰਹਿੰਦੇ ਸਾਰੇ। ਉਹਨੂੰ ਦੇਖ ਕੇ ਮਾਂ ਚੇਤੇ ਤਾਂ ਆਉਂਦੀ, ਪਰ ਦਿਲ ਨੂੰ ਹੌਲ ਜਿਹਾ ਪੈਂਦਾ, ਕਿਉਂਕਿ ਮਾਂ ਵਰਗੀ ਉਹ ਜਮਾਂ ਮੇਰੇ ਸਾਹਮਣੇ ਫਿਰਦੀ ਰਹਿੰਦੀ ਸੀ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਧੰਨਵਾਦ।